ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ YouTube channel ਉੱਤੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਕਾਫੀ ਜਾਨਵਰ ਸੇਲ ਦੇ ਲਈ ਲੈ ਕੇ ਆਏ ਹਾਂ। ਬਾਕੀ ਕੀ ਡਿਟੇਲ ਹੈ, ਕੀ ਜਾਣਕਾਰੀ ਹੈ, ਸਾਰੀ ਆਪਾਂ ਤੁਹਾਨੂੰ ਵੀਡੀਓ ਦੇ ਅੰਦਰ ਦਵਾਂਗੇ। ਤੇ ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਤਾਂ ਲਾਸਟ ਤੇ ਆਪਣਾ ਨੰਬਰ ਚੱਲ ਰਿਹਾ, ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਬਾਕੀ ਅੱਜ ਦੀ ਰੇਂਜ ਦੇ ਵਿੱਚ ਤੁਹਾਨੂੰ ਇੱਕ ਘੋੜੀ ਪੱਚੀ ਪੈਂਤੀ ਹਜ਼ਾਰ ਦੀ ਮਿਲ ਜੂਗੀ, ਬਾਕੀ ਤੀਹ ਤੋਂ ਹਜ਼ਾਰ ਦੇ ਨੇੜੇ ਤੇੜੇ ਮਿਲ ਜੂਗੀ। ਤੇ ਕੀ ਡਿਟੇਲ ਹੈ, ਕੀ ਜਾਣਕਾਰੀ ਹੈ, ਸਾਰੀ ਆਪਾਂ ਤੁਹਾਨੂੰ ਵੀਡੀਓ ਦੇ ਅੰਦਰ ਦਵਾਂਗੇ। ਬਾਕੀ ਆ ਘੋੜੇ ਦਾ ਤੁਸੀਂ ਰਿਜ਼ਲਟ ਚੈੱਕ ਕਰ ਸਕਦੇ ਹੋਗੇ। ਬਾਕੀ ਤੁਸੀਂ ਰਿਜ਼ਲਟ ਦੇਖ ਸਕਦੇ ਹੋਗੇ ਘੋੜੇ ਦਾ। ਜੇ ਆਪਾਂ ਘੋੜੇ ਦੀ ਉਮਰ ਬਾਰੇ ਗੱਲਬਾਤ ਕਰੀਏ ਤਾਂ ਪੰਜ ਸਾਲ ਇਹਦੀ ਉਮਰ ਹੈ ਤੇ ਬਾਹਠ ਪਲੱਸ ਇਹਦੀ ਹਾਈਟ ਹੈ। ਇਹ ਮਾਲਕ ਵੀਰਾਂ ਨੇ ਮੱਝੂ ਕੇ ਬਲੱਡ ਲਾਈਨ ਦਾ ਦੱਸਿਆ, ਮੱਖਣ ਘੋੜੇ ਦਾ ਬੱਚਾ ਤੇ ਸਵਾਰੀ ਦਾ ਵੀ ਪਾਸ ਹੈ, ਮੱਥੇ ਦੇ ਤਿਲਕ ਤੋੜਾ ਤੇ ਦੋ ਪੈਰ ਚਿੱਟੇ ਆ। ਬਾਕੀ ਹਰਿਆਣੇ 'ਚ ਖੜਾ ਇਹ। ਮੁੱਲ ਇਹਦਾ ਮਾਲਕ ਵੀਰ ਕਰਦੇ ਇੱਕ ਲੱਖ ਸੱਤਰ ਹਜ਼ਾਰ ਰੁਪਈਆ। ਸਟੱਡ ਸਰਵਿਸ ਲਈ ਵੀ ਓਪਨ ਹੈ ਤੇ ਸੇਲ ਦੇ ਲਈ ਵੀ ਹੈ। ਬਾਕੀ ਕੰਨਾਂ ਕੁੰਨਾਂ ਦਾ ਸ਼ੌਕੀਨ ਹੈ। ਰਿਜ਼ਲਟ ਜੇ ਤੁਸੀਂ ਰਿਜ਼ਲਟਾਂ ਦੀਆਂ ਫੋਟੋਆਂ ਹੋਰ ਦੇਖਣੀਆਂ ਨੇ ਤਾਂ ਮਾਲਕ ਵੀਰਾਂ ਤੋਂ ਮੰਗਵਾ ਸਕਦੇ ਹੋ। ਬਾਕੀ ਇਹਦਾ ਮੁੱਲ ਮਾਲਕ ਵੀਰ ਕਰਦੇ ਆ ਇੱਕ ਲੱਖ ਸੱਤਰ ਹਜ਼ਾਰ ਰੁਪਈਆ, ਬਾਕੀ ਡੇਢ ਕੁ ਲੱਖ ਦੇ ਨੇੜੇ ਤੇੜੇ ਇਹ ਤੁਹਾਨੂੰ ਮਿਲ ਜੂਗਾ। ਜੇ ਕਿਸੇ ਵੀਰ ਭਰਾ ਨੂੰ ਆਉਂਦਾ ਹੋਇਆ ਪਸੰਦ ਤਾਂ ਗੱਲਬਾਤ ਕਰ ਲਿਓ, ਮਾਲਕਾ ਨੰਬਰ ਲਾ ਦਾਂਗੇ ਸਕਰੀਨ 'ਤੇ। ਬਾਕੀ ਬਾਡੀ ਬਣਤਰ ਦਾ ਬੜਾ ਮਜ਼ਬੂਤ ਹੈ, ਧੌਣ ਧੂਣ ਵੀ ਲੰਬੀ ਹੈ, ਚੰਗੇ ਬੱਚੇ ਪੈਦਾ ਕਰਨ ਵਾਲਾ ਘੋੜਾ। ਤੇ ਬਾਕੀ ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਤਾਂ ਲਾਸਟ 'ਤੇ ਆਪਣਾ ਨੰਬਰ ਚੱਲ ਰਿਹਾ। ਤੇ ਆਪਣੀ ਵੀਡੀਓ ਨੂੰ ਕਰ ਦਿਓ ਲਾਇਕ ਤੇ ਚੈਨਲ ਨੂੰ ਵੀ ਕਰ ਲਿਆ ਕਰੋ ਸਬਸਕ੍ਰਾਈਬ। ਬਾਕੀ ਤੁਸੀਂ ਸਵਾਰੀ ਦਾ ਪਾਸ ਦੇਖ ਸਕਦੇ ਹੋ ਵੀਡੀਓ ਦੇ ਅੰਦਰ। ਸਾਊ ਸੀਲ ਪੂਰਾ ਘੋੜਾ ਮਾਲਕ ਵੀਰਾਂ ਦੇ ਦੱਸਣ ਮੁਤਾਬਕ। ਬਾਲ ਪੌਰੀਆਂ ਦਾ ਬਿਲਕੁਲ ਸਾਫ਼ ਹੈ, ਬਾਹਠ ਪਲੱਸ ਇਹਦੀ ਹਾਈਟ ਹੈ, ਪੰਜ ਸਾਲ ਇਹਦੀ ਉਮਰ ਹੈ। ਇਹ ਤੁਹਾਨੂੰ ਡੇਢ ਕੁ ਲੱਖ ਦੇ ਨੇੜੇ ਤੇੜੇ ਮਿਲ ਜੂਗਾ ਘੋੜਾ। ਬਾਕੀ ਇੱਕ ਲੱਖ ਸੱਤਰ ਹਜ਼ਾਰ ਰੁਪਈਆ ਮਾਲਕ ਵੀਰ ਇਹਦਾ ਮੁੱਲ ਕਰਦੇ, ਮੱਝੂ ਕੇ ਬਲੱਡ ਲਾਈਨ ਦਾ, ਮੱਖਣ ਘੋੜੇ ਦਾ ਬੱਚਾ ਗਾ ਮਾਲਕ ਵੀਰਾਂ ਦੇ ਦੱਸਣ ਮੁਤਾਬਕ। ਤੇ ਹਰਿਆਣੇ 'ਚ ਖੜਾ ਗਾ ਇਹ, ਮੱਥੇ ਦੇ ਮੱਥੇ ਫੁੱਲ ਆ ਤੇ ਦੋ ਪੈਰ ਚਿੱਟੇ ਆ। ਜੇ ਕਿਸੇ ਨੂੰ ਆਉਂਦਾ ਹੋਇਆ ਪਸੰਦ, ਮਾਲਕਾ ਨੰਬਰ ਚੱਲੀ ਜਾਂਦਾ ਸਕਰੀਨ 'ਤੇ, ਕਰ ਲਿਓ ਗੱਲ। ਤੇ ਦੂਜੇ ਨੰਬਰ 'ਤੇ ਹੈਗੀ ਜੀ ਆਪਣੇ ਲਵੇ ਇਹ ਮਾਰਵਾੜੀ ਘੋੜੀ। ਇਹਦੇ ਕੱਲਾ ਮੱਥੇ ਪਟਾ ਜੀ, ਬਾਕੀ ਸਾਰੀ ਜੈਡ ਬਲੈਕ ਆ। ਬਾਕੀ ਚਾਰ ਤੋਂ ਪੰਜ ਸਾਲ ਇਹਦੀ ਉਮਰ ਹੈ ਤੇ ਇਹ ਇੱਕ ਮਹੀਨੇ ਦੀ ਗੱਭਣ ਹੈ ਜੀ ਸਿਵਰਾਜ ਘੋੜੇ ਤੋਂ। ਬਾਕੀ ਤੁਸੀਂ ਫੋਟੋ ਵੀਡੀਓ ਦੇਖ ਸਕਦੇ ਹੋ ਘੋੜੇ ਦੀ। ਤੇ ਮੁੱਲ ਇਹਦਾ ਮਾਲਕ ਵੀਰ ਕਰਦੇ ਜੀ ਇੱਕ ਲੱਖ ਪੰਜਾਹ ਹਜ਼ਾਰ ਰੁਪਈਆ। ਰਤਨਾਕਰ ਬਲੱਡ ਲਾਈਨ ਦਾ ਘੋੜਾ ਗਾ ਜੀ, ਗੁਜਰਾਤ ਗੁਜਰਾਤ 'ਚ ਖੜੀ ਹੈ ਇਹ ਘੋੜੀ ਤੇ ਉਨਾਹਠ ਪਲੱਸ ਇਹਦੀ ਹਾਈਟ ਹੈ, ਚਾਰ ਤੋਂ ਪੰਜ ਸਾਲ ਇਹਦੀ ਉਮਰ ਹੈ, ਸਵਾਰੀ ਦੀ ਪਾ। ਬਾਕੀ ਕੰਨਾਂ ਕੁੰਨਾਂ ਦੀ ਵੀ ਸ਼ੌਕੀਨ ਹੈ ਤੇ ਚੈੱਕ ਹਜੇ ਮਾਲਕ ਵੀਰਾਂ ਨੇ ਕਰਾਈ ਨਹੀਂ, ਇੱਕ ਮਹੀਨੇ ਦੀ ਗੱਭਣ ਹੈ, ਦਸ ਕੁ ਦਿਨਾਂ ਤੱਕ ਚੈੱਕ ਵੀ ਹੋ ਜੂਗੀ ਘੋੜੀ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੋਈ ਤਾਂ ਮਾਲਕ ਦਾ ਨੰਬਰ ਲਾ ਦਾਂਗੇ ਸਕਰੀਨ 'ਤੇ, ਉਹ ਇਹਦੇ ਬਾਰੇ ਗੱਲਬਾਤ ਕਰ ਸਕਦੇ ਹੋ। ਬਾਕੀ ਸਾਰੀ ਜੈਡ ਬਲੈਕ ਆ, ਇਕੱਲਾ ਮੱਥੇ ਪਟਾ ਜੀ।
ਬਾਕੀ ਮੱਥੇ ਪੱਟੇ ਦੀਆਂ ਘੋੜੀਆਂ ਘੱਟ ਹੀ ਮਿਲਦੀਆਂ ਨੇ। ਮਾਲਕਾਂ ਨੰਬਰ ਸਕਰੀਨ 'ਤੇ, ਕਰ ਲਿਓ ਗੱਲਬਾਤ। ਅਤੇ ਅੱਗੇ ਆਪਣੇ ਲਵੇ ਹੈਗੀ ਜੀ ਇਹ ਮਾਰਵਾੜੀ ਘੋੜੀ। ਇਹ ਮਾਲਕ ਵੀਰਾਂ ਦੇ ਦੱਸਣ ਮੁਤਾਬਕ ਇਹਦੀ ਪੰਜ ਸਾਲ ਉਮਰ ਹੈ, ਸਵਾਰੀ ਦੀ ਪਾਸ ਹੈ ਅਤੇ ਅਠਵੰਜਾ ਇੰਚ ਇਹਦੀ ਹਾਈਟ ਹੈ ਅਤੇ ਗੁਜਰਾਤ 'ਚ ਖੜ੍ਹੀ ਹੈ ਇਹ। ਪੈਂਤੀ ਹਜ਼ਾਰ ਰੁਪਈਆ ਮਾਲਕ ਵੀਰ ਇਹਦਾ ਮੁੱਲ ਕਰਦੇ ਆ। ਬਾਕੀ ਮੱਥੇ ਤਿਲਕ ਤੋੜਾ ਇਹਦੇ ਅਤੇ ਇੱਕ ਪੈਰ ਚਿੱਟਾ ਇਹਦਾ ਅਗਲਾ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੋਈ ਤਾਂ ਇਹਦੇ ਬਾਰੇ ਗੱਲਬਾਤ ਕਰ ਲਿਓ। ਬਾਕੀ ਤੁਹਾਨੂੰ ਇਹ ਤੀਹ ਹਜ਼ਾਰ ਦੇ ਨੇੜੇ ਤੇੜੇ ਮਿਲ ਜੂਗੀ ਘੋੜੀ। ਡਿਟੇਲ ਆਪਾਂ ਦੁਬਾਰਾ ਦੱਸ ਦਿੰਦੇ ਹਾਂ। ਅਠਵੰਜਾ ਪਲੱਸ ਇਹਦੀ ਹਾਈਟ ਹੈ ਅਤੇ ਪੰਜ ਸਾਲ ਉਮਰ ਹੈ, ਸਵਾਰੀ ਦੀ ਪਾਸ ਹੈ। ਪੈਂਤੀ ਹਜ਼ਾਰ ਰੁਪਈਆ ਇਹਦਾ ਮਾਲਕ ਵੀਰ ਮੁੱਲ ਕਰਦੇ ਆ, ਤੀਹ ਹਜ਼ਾਰ ਦੇ ਨੇੜੇ ਤੇੜੇ ਮਿਲ ਜੂਗੀ। ਮੱਥੇ ਤਿਲਕ ਤੋੜਾ ਇਹਦੇ। ਅਤੇ ਅੱਗੇ ਆਪਣੇ ਲਵੇ ਹੈਗਾ ਜੀ ਇਹ ਬਸੇਰਾ ਮਾਰਵਾੜੀ। ਇਹਦੇ ਦੋ ਪੈਰ ਚਿੱਟੇ ਅਤੇ ਮੱਥੇ ਇਹਦੇ ਵੀ ਤਿਲਕ ਤੋੜਾ ਅਤੇ ਸਤਾਰਾਂ ਮਹੀਨੇ ਦੀ ਉਮਰ ਹੈ, ਉਨਾਹਠ ਪਲੱਸ ਇਹਦੀ ਹਾਈਟ ਹੈ। ਬਾਕੀ ਇਹ ਵੀ ਰਾਜਸਥਾਨ 'ਚ ਖੜ੍ਹਾ। ਇੱਕ ਲੱਖ ਗਿਆਰਾਂ ਹਜ਼ਾਰ ਰੁਪਈਆ ਮਾਲਕ ਵੀਰ ਇਹਦਾ ਮੁੱਲ ਕਰਦੇ ਆ। ਬਾਕੀ ਕਿਹੜੇ ਘੋੜੇ ਦਾ ਉਹ ਤੁਸੀਂ ਮਾਲਕਾਂ ਤੋਂ ਜਾਣਕਾਰੀ ਲੈ ਸਕਦੇ ਹੋਗੇ, ਠੀਕ ਆ। ਅਤੇ ਆਉਣ ਵਾਲੇ ਟਾਈਮ 'ਚ ਚੰਗਾ ਕੱਦ ਕਾਠ ਕਰਨ ਵਾਲਾ। ਬਾਕੀ ਜੇ ਕਿਸੇ ਨੂੰ ਇਹ ਪਸੰਦ ਆਉਂਦਾ ਹੋਇਆ ਤਾਂ ਇਹਦੇ ਬਾਰੇ ਗੱਲਬਾਤ ਕਰ ਲਿਓ। ਮਾਲਕ ਵੀਰਾਂ ਦੇ ਦੱਸਣ ਮੁਤਾਬਕ ਬਾਲ ਪੌਰੀਆਂ ਦਾ ਇਹ ਬਿਲਕੁਲ ਸਾਫ਼ ਹੈ। ਅਤੇ ਡਿਟੇਲ ਆਪਾਂ ਦੁਬਾਰਾ ਦੱਸ ਦਿੰਦੇ ਹਾਂ। ਸਤਾਰਾਂ ਮਹੀਨੇ ਦੀ ਉਮਰ ਹੈ ਅਤੇ ਉਨਾਹਠ ਪਲੱਸ ਇਹਦੀ ਹਾਈਟ ਹੈ। ਰਾਜਸਥਾਨ 'ਚ ਇਹ ਖੜ੍ਹਾ। ਮੁੱਲ ਇਹਦਾ ਮਾਲਕ ਵੀਰ ਕਰਦੇ ਆ ਇੱਕ ਲੱਖ ਗਿਆਰਾਂ ਹਜ਼ਾਰ ਰੁਪਈਆ। ਬਾਕੀ ਮੌਕੇ 'ਤੇ ਮਾਣ ਤਾਨ ਹੋ ਜਾਊਗਾ। ਮਿਲਾਂਗੇ।